ਜ਼ਿਲਾ ਤਰਨ ਤਾਰਨ ਦੇ ਅਧੀਨ ਪੈਂਦੇ ਪਿੰਡ ਚਤਾਲਾ ਵਿਖੇ ਇੱਕ ਵਿਧਵਾ ਔਰਤ ਦੇ ਘਰ ਦੀ ਹਾਲਾਤ ਵੇਖ ਕੇ ਰੱਬ ਹੀ ਚੇਤੇ ਆ ਜਾਂਦਾ ਹੈ, ਕਿਉਂਕਿ ਇਸ ਵਿਧਵਾ ਔਰਤ ਦੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਬੁਰੇ ਹੋ ਚੁੱਕੇ ਹਨ ਕਿ ਨਰਕ ਨਾਲੋਂ ਵੀ ਬਿਹਤਰ ਜ਼ਿੰਦਗੀ ਇਹ ਵਿਧਵਾ ਔਰਤ ਬਤੀਤ ਕਰ ਰਹੀ ਹੈ। ਦੱਸ ਦਈਏ ਕਿ ਵਿਧਵਾ ਔਰਤ ਕਿੰਦਰ ਕੌਰ ਦੇ ਤਿੰਨ ਬੱਚੇ ਹਨ, ਜਿਨ੍ਹਾਂ ਵਿੱਚੋਂ ਦੋ ਬੱਚੇ ਛੋਟੇ ਹਨ ਅਤੇ ਇੱਕ ਲੜਕਾ ਪੰਦਰਾਂ ਸਾਲ ਦਾ ਹੈ, ਜੋ ਲੋਕਾਂ ਦੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਪਾਲਦਾ ਹੈ ਅਤੇ ਇਹ ਵਿਧਵਾ ਔਰਤ ਕਿੰਦਰ ਕੌਰ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਮਸਾਂ ਹੀ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਸੀ, ਤਾਂ ਜੋ ਬੀਤੇ ਦਿਨੀ ਹੋਈ ਭਾਰੀ ਬਾਰਿਸ਼ ਕਾਰਨ ਰਾਤ ਇਹ ਕਿੰਦਰ ਕੌਰ ਆਪਣੇ ਘਰ ਵਿੱਚ ਆਪਣੇ ਬੱਚਿਆਂ ਨਾਲ ਲੰਮੇ ਪਈ ਹੋਈ ਸੀ, ਤਾਂ ਇਸ ਦੌਰਾਨ ਕਮਰੇ ਦੀ ਛੱਤ ਡਿੱਗ ਪਈ। ਜਦ ਛੱਤ ਡਿੱਗਣੀ ਸ਼ੁਰੂ ਹੋਈ ਤਾਂ ਕਿੰਦਰ ਕੌਰ ਭੱਜ ਕੇ ਕਮਰੇ ਵਿੱਚੋਂ ਆਪਣੇ ਬੱਚਿਆਂ ਨੂੰ ਲੈ ਕੇ ਬਾਹਰ ਨਿਕਲੀ ਅਤੇ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਘਰ ਦੇ ਹਾਲਾਤ ਤੁਸੀਂ ਵੇਖ ਹੀ ਰਹੇ ਹੋ ਕਿ ਘਰ ਦੇ ਵਿੱਚ ਛੱਤ ਡਿੱਗਣ ਕਾਰਨ ਨਾ ਤਾਂ ਕੋਈ ਕੱਪੜਾ ਲੀੜਾ, ਨਾ ਹੀ ਕੋਈ ਇਲੈਕਟ੍ਰੋਨਿਕ ਦਾ ਸਮਾਨ ਬਚਿਆ, ਇੱਥੋਂ ਤੱਕ ਕਿ ਗਲ ਪਾਉਣ ਵਾਲੇ ਕੱਪੜੇ ਤੱਕ ਵੀ ਖਰਾਬ ਹੋ ਗਏ। ਜਿਸ ਤੋਂ ਬਾਅਦ ਕਿੰਦਰ ਕੌਰ ਨੇ ਦੱਸਿਆ ਕਿ ਉਸ ਨੇ ਦੋ ਰਾਤਾਂ ਬਾਥਰੂਮ ਵਿੱਚ ਆਪਣੇ ਬੱਚਿਆਂ ਦੇ ਨਾਲ ਰਹਿ ਕੇ ਗੁਜ਼ਾਰਾ ਕੀਤਾ, ਕਿਉਂਕਿ ਬਾਥਰੂਮ ਦੇ ਉੱਪਰ ਲੈਂਟਰ ਦੀ ਪਿਆ ਹੋਇਆ ਸੀ ਅਤੇ ਉਸ ਵਿੱਚ ਬਾਰਿਸ਼ ਨਹੀਂ ਸੀ ਆਉਂਦੀ। ਕਿੰਦਰ ਕੌਰ ਨੇ ਕਿਹਾ ਕਿ ਗੁਆਂਢ ਵਿੱਚ ਰਹਿੰਦੀ ਇੱਕ ਔਰਤ ਨੇ ਉਸ ਤੇ ਤਰਸ ਖਾਧਾ ਅਤੇ ਉਸ ਨੂੰ ਆਪਣੇ ਘਰ ਲੈ ਗਈ ਅਤੇ ਦੋ ਕੱਪੜੇ ਉਸ ਦੇ ਗਲ ਪਾਉਣ ਲਈ ਉਸ ਨੂੰ ਦੇ ਦਿੱਤੇ ਹਨ। ਕਿੰਦਰ ਕੌਰ ਨੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਹੋਰ ਕੁਝ ਨਹੀਂ ਚਾ- ਚਾਹੀਦਾ, ਉਸ ਦੇ ਕਮਰੇ ਦੀ ਛੱਤ ਪਾ ਕੇ ਜਾਂ ਉਸ ਦਾ ਕਮਰਾ ਹੀ ਉਸ ਨੂੰ ਠੀਕ ਕਰਕੇ ਦੇ ਦਿੱਤਾ ਜਾਵੇ। ਉਹ ਕਹਿ ਰਹੀ ਹੈ ਕਿ ਉਸ ਨੇ ਬੜੇ ਵਕਤਾਂ ਨਾਲ ਆਪਣਾ ਘਰ ਬਣਾਇਆ ਸੀ ਅਤੇ ਆਪਣੇ ਬੱਚੇ ਪਾਲੇ ਸੀ, ਪਰ ਹੁਣ ਉਸ ਦੀ ਕੋਈ ਵੀ ਹਿੰਮਤ ਨਹੀਂ ਰਹਿ ਗਈ। ਪੀੜਤ ਕਿੰਦਰ ਕੌਰ ਨਾਲ ਜੇ ਕਿਸੇ ਵੀ ਸਮਾਜ ਸੇਵੀ ਜਾਂ ਐਨ ਆਈ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ ਇਸ ਦਾ ਮੋਬਾਈਲ ਨੰਬਰ ਹੈ ਛਿਆਨਵੇਂ ਚਾਰ ਸੱਠ ਇਕਵੰਜਾ ਨੌ ਚੁਰੰਜਾ, ਛਿਆਨਵੇਂ ਚਾਰ ਸੱਠ ਇਕਵੰਜਾ ਨੌ ਚੁਰੰਜਾ।
ਕੌਰ ਤੇ ਮੈਂ ਆਪਣੇ ਬੱਚੇ ਪੀਲੇ ਲੋਕਾਂ ਦੇ ਸਿਰਾਂ ਤੋਂ ਪਾਲਣ ਦਈ ਆ। ਕੋਈ ਨਹੀਂ ਇੱਥੇ ਸੁਣਦਾ ਗਿਣਦਾ, ਕੋਈ ਇੱਥੇ ਕੋਈ ਨਹੀਂ ਜਾ ਕੋਈ ਪਿੰਡ ਦਾ ਵਾ ਤੇ ਉਹ ਵੀ ਨਹੀਂ ਕੋਈ ਸਰਪੰਚ ਮੇਰੀ ਸੁਣਦਾ ਗਿਣਦਾ। ਤੇ ਭੈਣ ਭਰਾਵਾਂ ਨੂੰ ਕੋਈ ਵਾਸਤਾ ਨੂੰ ਬੇਨਤੀ ਆ, ਜੇ ਤੁਸੀਂ ਮੇਰੀ ਮਿਹਨਤ ਕਰ ਸਕੋ, ਬੜੀ ਮਜਬੂਰੀ ਆ। ਜਿੱਦਾਂ ਡਾਕਟਰਾਂ ਤੋਂ ਦਵਾਈ ਦਾਰੂ ਵੀ ਲੋਕੀ ਮੈਨੂੰ ਲੈ ਕੇ ਦਿੰਦੇ ਆ। ਮੈਂ ਇੱਥੇ ਬਹੁਤ ਮਜਬੂਰ ਹੋ ਸਕੀ ਆ। ਮੈਂ ਆਪਣੇ ਰਾਤ ਕ ਲੈਟਰੀਆਂ ਬਾਥਰੂਮਾਂ 'ਚ ਕੱਟ ਕੱਟ ਕੇ ਮੈਂ ਰਾਤ ਕੱਟੀ ਆ, ਬਹਿ ਖਲੋ ਕੇ ਮੈਂ ਵਾਹਿਗੁਰੂ ਰਾਤ ਕੱਟੀ ਆ। ਮੈਨੂੰ ਪਤਾ ਚਾਹੇ ਰੱਬ ਨੂੰ ਪਤਾ ਚਾਹੇ।
ਕੋਈ ਨਹੀਂ ਮੇਰੀ ਇੱਥੇ ਸੁਣਦਾ ਗਿਣਦਾ, ਗਾੜੀਓਂ ਲੋਕੀ ਇੱਥੇ ਮਸਕਰੀਆਂ ਕਰਦੇ ਆ, ਟੀਚਰਾਂ ਕਰਦੇ ਆ। ਬੜੀ ਮੈਂ ਵਕਤ ਮਜਬੂਰੀ ਆ, ਮੈਨੂੰ ਕੋਈ ਨਹੀਂ ਇੱਥੇ ਸਮਝਣ ਦਿਆ ਵਾ। ਇੱਥੇ ਗਾੜੀਆਂ ਪੀ ਕਲੇ ਧੀਮਾ ਮਾਰ ਮਾਰ ਕੇ ਜਾਂਦੇ। ਫਰਿੱਜ ਮੇਰੀ ਊਂ ਸਾਰੀ ਟੁੱਟੀ, ਮੰਜੇ ਮੇਰੇ ਊਂ ਟੁੱਟੇ ਸਾਰੇ ਸਾਰੇ ਮੇਰੇ ਬੈੱਡ ਬੁੱਡ ਬਿਸਤਰੇ ਮੇਰੇ ਸਾਰੇ ਭਿੱਜੇ ਪਏ ਆ ਸਾਰੇ। ਮੈਂ ਦੁੱਧ ਖੰਡਾਂ ਚਾਵਾਂ ਤੱਕ ਲੋਕਾਂ ਦੇ ਘਰਾਂ ਤੋਂ। ਇਸ ਵਕਤ ਮੈਂ ਸਵੇਰ ਦੀ ਭੁੱਖੀ ਤਿਹਾਈ ਬੈਠੀ ਬੱਚਿਆਂ ਨੂੰ ਲੈ ਕੇ। ਮਹਾਰਾਜ ਮਹਾਰਾਜ, ਇਹੋ ਜਿਹਾ ਮੇਰੇ ਤੇ ਟਾਈਮ ਇਹੋ ਜਿਹਾ ਕਿਸੇ ਤੇ ਨਾ ਆਵੇ। ਵਾਹਿਗੁਰੂ, ਸਾਰਿਆਂ ਨੂੰ ਬੇਨਤੀ ਆ ਵਾਹਿਗੁਰੂ, ਮੈਂ ਬਹੁਤ ਮਜਬੂਰ ਜੋ, ਜੇ ਤੁਹਾਡੇ ਤੋਂ ਹੋ ਸਕਦਾ ਵਾ ਵੱਧ ਤੋਂ ਵੱਧ ਤੁਸੀਂ ਕਰ ਸਕਦੇ ਜੋ, ਜਿਤਨਾ ਵੀ ਤੁਹਾਡੀ ਬੇਨਤੀ ਆ ਜੋ ਤੁਸੀਂ ਕਰ ਸਕਦੇ ਜੋ ਮੈਨੂੰ, ਜਿਸ ਤਰ੍ਹਾਂ ਤੁਸੀਂ ਮੈਨੂੰ ਸਰਕਾਰ ਵੱਲੋਂ ਤੁਸੀਂ ਜਿੱਦਾਂ ਵੀ ਕੋਠਾ ਮੈਨੂੰ ਪਾ ਸਕਦੇ ਜੋ, ਜਿਸ ਤਰ੍ਹਾਂ ਪਾ, ਭਾਵੇਂ ਬਾਲਾ ਟਾਇਲ ਪਾ ਦਿਓ, ਜੋ ਵੀ ਪਾ ਦਿਓ, ਮੈਨੂੰ ਮਨਜ਼ੂਰ ਆ ਵਾਹਿਗੁਰੂ।
ਕੀ ਨਾ ਕਿੱਧਰ?
ਕੋਮਲਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਚਤਾਲਾ।
ਤੇ ਕੀ ਗੱਲ, ਕੀ ਹਾਲਾਤ ਬਣੇ ਪਏ ਨੇ ਘਰ ਦੇ? ਕੀ ਹੋਇਆ?
ਹਾਲਾਤ ਬਹੁਤ ਮਾੜੇ ਆ, ਸਾਡੀ ਸਹਾਇਤਾ ਕਰੋ।
ਕੀ ਹੋਇਆ ਕੀ ਹੈ?
ਕਮਰਾ ਡਿੱਗਿਆ ਜਿੱਦਣ ਮੀਂਹ ਪੈਂਦਾ ਹੈ ਬੜਾ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਵਾਹਵਾ ਹੋਇਆ ਨੁਕਸਾਨ, ਉੱਧਰ ਦੇ ਉੱਧਰ ਸੌਣ ਡੇ ਸੀ ਗਵਾਂਢੀ ਲਾਗੇ।
ਤੇ ਕੱਪੜੇ ਲੀੜੇ ਦਾ ਕਿਸ ਤਰ੍ਹਾਂ ਹੁਣ, ਕਿੱਥੇ? ਸਾਰੇ ਵੇਖਿਆ ਗਿੱਲੇ ਹੋਏ ਪਏ ਭੱਜੇ।
ਗਿੱਲੇ ਹੋਏ, ਉੱਧਰੋਂ ਲੈ ਉਹਨਾਂ ਨੇ ਦਿੱਤੇ ਜਿੱਧਰ ਸੁੱਤੇ ਹਾਂ।
ਤੇ ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਰਹਿੰਦੇ ਨੂੰ?
ਹੋ ਗਏ ਵਾਹਵਾ ਦਿਨ ਜਿੱਦਣ ਦਾ ਮੀਂਹ ਪੈਂਦਾ।
ਹੁਣ ਕੀ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ, ਸਾਡੀ ਸਹਾਇਤਾ ਕਰੋ।
ਠੀਕ ਹੈ। ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਤਾਂ ਨੰਬਰ ਕੀ ਹੈ ਜੀ?
ਛਿਆਨਵੇਂ ਚਾਰ ਸੱਠ ਇਕਵੰਜਾ ਚਾਰ ਉਣੰਜਾ।
ਇਕਵੰਜਾ ਨੌ ਚੁਰੰਜਾ।
ਇਕਵੰਜਾ ਨੌ ਚੁਰੰਜਾ।
ਫੇਰ ਦੁਬਾਰਾ ਬੋਲਿਓ।
ਛਿਆਨਵੇਂ ਚਾਰ ਸੱਠ ਇਕਵੰਜਾ ਨੌ ਚੁਰੰਜਾ।